ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਫਾਰਮ ਦੇ ਵਿੱਚੋਂ ਪਰਚੇਜ ਕੀਤੀ ਵੱਛੀ ਲੈ ਕੇ ਆਇਆ। ਪਹਿਲਾ ਸੂਆ ਸੂੰਦੀ ਆ, ਚੰਗੇ ਸੀਮਨ ਦੀ ਆਪ ਆ, ਅੱਗੇ ਵੀ ਚੰਗੇ ਸੀਮਨ ਤੋਂ ਗੱਭਣ ਆ। ਆਓ ਕਰਦੇ ਆ ਸ਼ੁਰੂਆਤ, ਤੁਹਾਨੂੰ ਦਿੰਦੇ ਆ ਪ੍ਰੋਪਰ ਡਿਟੇਲ ਇਹਦੀ। ਆਪ ਬਾਈ ਜੀ ਟਮਾਸਕੋ ਦੀ ਆ, ਅੱਗੇ ਜਾਮਸਕਾ ਤੋਂ ਗੱਭਣ ਹੈਗੀ ਇਹ। ਪਹਿਲਾ ਸੂਆ ਹੀ ਸੂੰਦੀ ਆ, ਮੂੰਹ ਤੋਂ ਵੀ ਜੀ ਦੁੱਗ ਦੇ ਦੰਦ ਮਾੜੇ ਮਾੜੇ ਚੱਕੇ ਆ ਤੇ ਦੋ ਦੰਦ ਹੁੰਦੀ ਆਉਂਦੀ ਆ ਤੇ ਪਹਿਲਾ ਸੂਆ ਸੂੰਦੀ ਆ, ਫੁੱਲ ਹਾਈਟ ਆ। ਬਾਕੀ ਅਡਰ ਕੁਆਲਿਟੀ ਦੇਖ ਲਓ, ਬਹੁਤ ਸੋਹਣੀ ਤੇ ਹਵਾਨੇ ਢਿੱਲ ਢੁੱਲ ਬਹੁਤ ਪਈ ਆ। ਤੇ ਸੂਣ ਦੇ ਵਿੱਚ ਇਹਦੇ ਬਾਈ ਜੀ 12 ਤੋਂ 13 ਦਿਨ ਬਾਕੀ ਪਏ ਆ। ਆ ਚੈੱਕ ਕਰ ਸਕਦੇ ਆ, ਸਵੈਲਿੰਗ ਪਾਉਣ ਲੱਗ ਗਈ। ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ। ਆ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਹੱਥੀਂ ਵੀ ਚਵਾਈ ਹੋ ਸਕਦੀ ਆ, ਮਸ਼ੀਨ ਤੇ ਵੀ ਹੋ ਸਕਦੀ ਆ। ਹਵਾਨੇ ਢਿੱਲ ਦੇਖ ਲਓ, ਹਜੇ ਬਹੁਤ ਪਈ ਆ। ਤੇ ਇਹਦੀ ਮਾਂ ਦਾ ਮਿਲਕ ਰਿਕਾਰਡ ਰਿਹਾ ਬਾਈ ਜੀ 40 ਤੋਂ 45 ਪਲੱਸ ਦਾ, ਤੇ ਮੰਨ ਕੇ ਚੱਲੋ 30-35 ਕਿਲੋ ਤੋਂ ਵੱਛੀ ਆਰਾਮਦਾਰੀ ਨਾਲ ਪਾ ਦੂਗੀ। ਪਹਿਲਾ ਸੂਆ ਹੀ ਸੂੰਦੀ ਆ। ਆ ਤੁਹਾਨੂੰ ਚਲਾ ਕੇ ਦਿਖਾ ਦਿੰਨੇ ਆ। ਦੇਖ ਸਕਦੇ ਆ ਬਾਈ ਜੀ, ਫੁੱਲ ਹਾਈਟ ਆ, ਟੌਪ ਬਰੀਡ ਦੀ ਵੱਛੀ ਆ ਗਈ, ਪੂਰੇ ਟੌਪ ਚੋਂ ਟੌਪ ਆ ਗਈ। ਮੋੜ ਲਿਆ, ਆ ਦੇਖ ਲਓ ਅਡਰ ਚ। ਬਾਕੀ ਹਵਾਨੇ ਢਿੱਲਾਂ ਢੁੱਲਾਂ ਬਹੁਤ ਪਈਆਂ। 10-12 ਦਿਨਾਂ ਨੂੰ ਅਡਰ ਇਹਨੇ ਕਰਮ ਵਾਲੀ ਨੇ ਪੂਰਾ ਟੌਪ ਦਾ ਬਣਾ ਕੇ ਸੂਣਾਗਾ। ਫੇਸ ਬਿਊਟੀ ਚੈੱਕ ਕਰ ਲਓ, ਕੋਈ ਲਿੱਸੀ ਲਾਮੀ ਨਹੀਂ, ਫੁੱਲ ਹਾਈਟ ਆ ਬਾਈ ਜੀ। ਬੋਦੀ ਬਾਦੀ ਚੈੱਕ ਕਰ ਲਓ, ਛੋਟਾ ਕੰਨ, ਗੋਲ ਜਮਾ। ਤੇ ਮੇਨ ਗੱਲ ਬਾਈ ਜੀ ਅਡਰ ਦੀ ਆ, ਅਡਰ ਬਹੁਤ ਸੋਹਣਾ ਗਾ। ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਗਾ, ਚੰਗੇ ਸੀਮਨ ਤੋਂ ਆ, ਚੰਗੇ ਸੀਮਨ ਤੋਂ ਹੀ ਅੱਗੇ ਗੱਭਣ ਆ ਬਾਈ ਜੀ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ 8699099728 ਤੇ ਪ੍ਰਾਈਜ਼ ਇਹਦਾ ਫੋਨ ਤੇ ਹੋਊਗਾ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ।